ਕੀ ਤੁਹਾਨੂੰ ਪਤਾ ਹੈ sri darbar sahib ਜੀ ਦੇ ਨੀਚੇ ਕੀ ਹੈ? ਤਾਂ ਜੇ ਤੁਹਾਨੂੰ ਨਹੀਂ ਪਤਾ ਤਾਂ ਸੁਣੋ। sri darbar sahib ਜੀ ਦੇ ਨੀਚੇ ਛੋਟੇ-ਛੋਟੇ ਗੁਪਤ ਰਸਤੇ ਹਨ, ਜੋ ਇੱਕ ਇਨਸਾਨ ਦੇ ਲੰਘਣ ਲਈ ਬਣਾਏ ਗਏ ਹਨ, ਜੋ sri darbar sahib ਜੀ ਦੇ ਨੀਂਹ ਨੂੰ ਸੁਰੱਖਿਅਤ ਰੱਖਣ ਲਈ ਬਣਾਏ ਗਏ ਸਨ ਅਤੇ ਨਿਗਰਾਨੀ ਕਰਨ ਲਈ ਬਣਾਏ ਗਏ ਸਨ। ਮੌਜੂਦਾ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਇਹ ਰਸਤੇ ਹੁਣ ਬੰਦ ਕੀਤੇ ਗਏ ਹਨ, ਪਰ ਖੁਦਾਈਆਂ ਕਰਦੇ ਸਮੇਂ ਇਹ ਰਸਤੇ ਅੱਜ ਵੀ ਮਿਲ ਜਾਂਦੇ ਹਨ। ਕੀ ਤੁਹਾਨੂੰ ਪਤਾ ਹੈ sri darbar sahib ਜੀ ਦੇ ਨੀਚੇ ਕੀ ਹੈ? ਤਾਂ ਜੇ ਤੁਹਾਨੂੰ ਨਹੀਂ ਪਤਾ ਤਾਂ ਸੁਣੋ। sri darbar sahib ਜੀ ਦੇ ਨੀਚੇ ਛੋਟੇ-ਛੋਟੇ ਗੁਪਤ ਰਸਤੇ ਹਨ, ਜੋ ਇੱਕ ਇਨਸਾਨ ਦੇ ਲੰਘਣ ਲਈ ਬਣਾਏ ਗਏ ਹਨ, ਜੋ sri darbar sahib ਜੀ ਦੇ ਨੀਂਹ ਨੂੰ ਸੁਰੱਖਿਅਤ ਰੱਖਣ ਲਈ ਬਣਾਏ ਗਏ ਸਨ ਅਤੇ ਨਿਗਰਾਨੀ ਕਰਨ ਲਈ ਬਣਾਏ ਗਏ ਸਨ। ਮੌਜੂਦਾ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਇਹ ਰਸਤੇ ਹੁਣ ਬੰਦ ਕੀਤੇ ਗਏ ਹਨ, ਪਰ ਖੁਦਾਈਆਂ ਕਰਦੇ ਸਮੇਂ ਇਹ ਰਸਤੇ ਅੱਜ ਵੀ ਮਿਲ ਜਾਂਦੇ ਹਨ।